Ludhiana Jalandhar bypass ਨਜ਼ਦੀਕ ਬਣੀ ਨਵੀਂ Sabzi Mandi 'ਚ ਠੇਕੇਦਾਰ ਵੱਲੋਂ ਰੇਹੜੀ ਫੜੀਆਂ ਵਾਲਿਆਂ ਦੇ ਨਾਲ ਧੱਕੇਸ਼ਾਹੀ ਦਾ ਧੰਦਾ ਜ਼ੋਰਾਂ ਤੇ ਚੱਲ ਰਿਹਾ ਹੈ। ਇਸ ਦੇ ਵਿਰੋਧ ਵਜੋਂ Sabzi Mandi ਦੇ ਆੜ੍ਹਤੀਆਂ ਤੇ ਰੇਹੜੀ ਫੜੀ ਵਾਲਿਆਂ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ, ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਸੋਮਵਾਰ ਤੋਂ ਅਣਮਿੱਥੇ ਸਮੇਂ ਲਈ ਹੜਤਾਲ ਤੇ ਚਲੇ ਜਾਣਗੇ। ਇੰਨਾ ਹੀ ਨਹੀਂ, ਬਲਕਿ ਉਹਨਾਂ ਕਿਹਾ ਕਿ ਉਹ ਆਉਣ ਵਾਲੀਆਂ ਲੋਕ ਸਭਾ ਚੋਣਾਂ 'ਚ ਹਰ ਪਾਰਟੀ ਦਾ ਬਾਈਕਾਟ ਵੀ ਕਰਨਗੇ। ਪਰੇਸ਼ਾਨ ਹੋਏ ਲੋਕਾਂ ਦਾ ਕਹਿਣਾ ਹੈ ਕਿ ਠੇਕੇਦਾਰ ਆਪਣੀ ਮਰਜ਼ੀ ਦੇ ਨਾਲ ਹਰ ਇੱਕ ਤੋਂ ਵੱਖ-ਵੱਖ ਕੀਮਤ ਵਸੂਲਦਾ ਹੈ।
ਇਹ ਸਰ Sabzi Mandi ਦੇ ਬੰਦੇ ਕਾਫੀ ਦੇਰ ਤੋਂ ਪਰੇਸ਼ਾਨ ਹੋ ਰਹੇ ਨੇ। ਠੇਕੇਦਾਰ ਦੀ ਧੱਕੇਸ਼ਾਹੀ ਦਿਨੋਂ ਦਿਨ ਵਧੀ ਜਾ ਰਹੀ ਹੈ। ਪਹਿਲੇ ਇਹ ਲੈਂਦਾ ਸੀ ਸੌ ਰੁਪਏ ਫੜੀ, ਫਿਰ ਇਹਨੇ ਦੋ ਸੌ ਰੁਪਏ ਰੇਹੜੀ ਲੈਣਾ ਸ਼ੁਰੂ ਕਰਤਾ, ਹੁਣ ਤਿੰਨ ਸੌ, ਕਿਸੇ ਕੋਲ ਸਾਢੇ ਤਿੰਨ ਸੌ ਲੈ ਰਿਹਾ। ਤੇ ਕਾਰੋਬਾਰ ਮੰਡੀ ਵਾਲਿਆਂ ਦਾ ਵੈਸੇ ਹੀ ਬਹੁਤ ਮਾੜੇ ਹਾਲਾਤਾਂ 'ਚ ਹੈ। ਹੁਣ ਅੱਕ ਕੇ ਜਦੋਂ ਇਹ ਬੰਦੇ ਨਹੀਂ ਦੇ ਰਹੇ ਪੈਸੇ, ਢਾਈ ਤਿੰਨ ਸੌ ਫੜੀ ਵਾਲਾ ਇਸੇ ਦੁੱਖੋਂ ਮੰਡੀ ਛੱਡ ਕੇ ਭੱਜ ਗਿਆ। ਉਹਦਾ ਸਾਰਾ ਅਸਰ ਪੈਂਦਾ ਆੜ੍ਹਤੀ ਭਾਈਚਾਰੇ ਤੇ, ਪੈਸਾ ਡੁੱਬ ਰਿਹਾ ਆੜ੍ਹਤੀਆਂ ਦਾ। ਇਸ ਕਰਕੇ ਫੜੀ ਵਾਲਿਆਂ ਨੇ ਤੇ ਆੜ੍ਹਤੀਆਂ ਨੇ ਇਹ ਰਲ ਕੇ ਵਿਚਾਰ ਕੀਤਾ ਵੀ ਜਦ ਤੱਕ ਸਾਡਾ ਇਹ ਮਸਲਾ ਹੱਲ ਨਹੀਂ ਹੁੰਦਾ, ਤਦ ਤੱਕ ਅਣਮਿੱਥੇ ਸਮੇਂ ਦੀ ਹੜਤਾਲ ਤੇ ਆ, ਚਾਹੇ ਇਹਨੂੰ ਪੰਜ ਦਿਨ ਲੱਗਣ, ਚਾਹੇ ਪੰਜਾਹ ਦਿਨ ਲੱਗਣ, ਠੇਕੇਦਾਰ ਦੀ ਧੱਕੇਸ਼ਾਹੀ ਹੋਰ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਸਰ, ਜੇ ਆਪਾਂ ਗੱਲ ਕਰੀਏ, ਸੈਕਟਰੀ ਸਾਹਿਬ ਨਾਲ ਗੱਲ ਹੋਈ, ਆਪਾਂ ਕੋਈ ਰਾਹ
ਸੈਕਟਰੀ ਸਾਹਿਬ ਦੋਵੇਂ ਪੱਖ ਦੀ ਗੱਲ ਕਰ ਰਹੇ ਆ। ਸੈਕਟਰੀ ਸਾਹਿਬ ਨੂੰ ਅੱਜ ਦੱਸਤਾ, ਇਹਨੂੰ ਇਹਦੇ ਕੋਲ ਅਧਿਕਾਰ ਹੈਗਾ ਗਿਆਰਾਂ ਹਜ਼ਾਰ ਚੁਹੱਤਰ ਸਕੁਅਰ ਮੀਟਰ ਜਗ੍ਹਾ ਦਾ, ਜਦ ਕਿ ਇਹ ਕਲੈਕਸ਼ਨ ਕਰ ਰਿਹਾ ਅਫਸਰਾਂ ਦੇ ਨਾਲ ਮਿਲ ਕੇ ਚੁਰੰਜਾ ਕਿੱਲਿਆਂ ਤੋਂ। ਉਹ ਅਸੀਂ ਬਿਲਕੁਲ ਨਹੀਂ ਹੋਣ ਦਿਆਂਗੇ, ਇਹਦੀ ਗੁੰਡਾਗਰਦੀ ਦਾ ਠੋਕ ਕੇ ਜਵਾਬ ਦੇਵਾਂਗੇ। ਇਸ ਕਰਕੇ ਸੋਮਵਾਰ ਤੋਂ ਅਣਮਿੱਥੇ ਸਮੇਂ ਦੀ ਹੜਤਾਲ ਹੈ, ਉੱਤੋਂ ਲੋਕ ਸਭਾ ਦੀ ਇਲੈਕਸ਼ਨ ਹੈ। ਸਾਡਾ ਹਰ ਪਾਰਟੀ ਨਾਲ ਬਾਈਕਾਟ ਹੈ। ਜਦ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ, ਅਸੀਂ ਕਿਸੇ ਪਾਰਟੀ ਨੂੰ ਵੋਟ ਨਹੀਂ ਪਾਣੀ।
ਜਦੋਂ ਇਸ ਬਾਰੇ Sabzi Mandi ਦੇ ਸਕੱਤਰ ਅਮਨਦੀਪ ਸਿੰਘ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਮਾਮਲਾ ਹੱਲ ਕਰਨ ਦੀ ਗੱਲ ਆਖੀ ਹੈ।
ਉਹਦੇ ਬਾਰੇ ਮੈਂ ਇਹੀ ਕਹਿਣਾ ਚਾਹੂੰਗਾ, ਕਿਉਂਕਿ ਮੈਂ ਹੁਣੇ ਵੀ ਉੱਥੋਂ ਮੌਕਾ ਆਪ ਖੁਦ ਦੇਖ ਕੇ ਆਇਆ। ਉੱਥੇ ਸਾਰਿਆਂ ਨੂੰ ਮੈਂ ਉੱਥੇ ਹਦਾਇਤ ਦੇ ਕੇ ਆਇਆ ਕਿ ਜਿਹੜੇ ਪਲੱਸ ਉੱਥੇ ਆਪਣੇ ਰੇਹੜੀ ਫੜੀ ਦੇ ਪ੍ਰਧਾਨ ਸੀਗੇ ਪਲੱਸ ਠੇਕੇਦਾਰ, ਉਹਨਾਂ ਨੂੰ ਵਿੱਚ ਬਿਠਾ ਕੇ ਵਿੱਚ ਪੁਲਿਸ ਪ੍ਰਸ਼ਾਸਨ ਨਾਲ ਸਾਰਿਆਂ ਨਾਲ ਡਿਸਕਸ ਕੀਤਾ ਮੈਟਰ। ਉਹਦੇ ਵਿੱਚ ਮੇਰੇ ਵੱਲੋਂ ਇਹੀ ਹਦਾਇਤ ਕੀਤੀ ਗਈ ਹੈ ਠੇਕੇਦਾਰ ਨੂੰ ਪਲੱਸ ਰੇਹੜੀ ਫੜੀ ਯੂਨੀਅਨ ਨੂੰ ਵੀ, ਵੀ ਜਿਹੜੀ ਵੀ ਕੋਈ ਫੜੀ ਅਠਤਾਲੀ ਵਰਗ ਫੁੱਟ ਤੋਂ ਦੀ ਫੜੀ ਆ ਜਿਹੜੀ, ਉਹਦੇ ਤੋਂ ਸੌ ਰੁਪਇਆ ਚਾਰਜ ਕੀਤਾ ਜਾਏਗਾ। ਜੇ ਉਹ ਸੌ ਰੁਪਏ, ਜੇ ਉਹ ਅਠਤਾਲੀ ਵਰਗ ਫੁੱਟ ਤੋਂ ਜ਼ਿਆਦਾ ਜਾਂ ਇੱਕ ਫੜੀ ਤੋਂ ਜ਼ਿਆਦਾ, ਠੇਕੇਦਾਰ ਨੂੰ ਇਹ ਹਦਾਇਤ ਕੀਤੀ ਗਈ ਹੈ ਕਿ ਉਹਨੂੰ ਦੋ ਫੜੀਆਂ ਦੇ ਜੇ ਉਹਨੇ ਪੈਸੇ ਚਾਰਜ ਕਰਨੇ ਆ ਤੇ ਉਹਨੂੰ ਉਹਨਾਂ ਏਰੀਆ ਦੋ ਫੜੀਆਂ ਦਾ ਏਰੀਆ ਫੜੀ ਧਾਰਕ ਨੂੰ ਦਿੱਤਾ ਜਾਣਾ ਬਣਦਾ, ਤਾਂ ਜੋ ਕਿ ਉਹ ਦੋ ਸੌ ਰੁਪਇਆ ਚਾਰਜ ਕਰ ਸਕੇ ਉਹਦੇ ਤੋਂ, ਜੇ ਦੋ ਫੜੀਆਂ ਦਾ। ਜੇ ਇਸ ਤਰ੍ਹਾਂ ਹੀ ਜੇ ਤਿੰਨ ਫੜੀਆਂ ਦਾ ਏਰੀਆ ਉਹ ਪ੍ਰੋਵਾਈਡ ਕਰਦਾ ਤੇ ਫਿਰ ਠੇਕੇਦਾਰ ਉਹ ਤੋਂ ਤਿੰਨ ਫੜੀਆਂ ਦੇ ਪੈਸੇ ਵਸੂਲ ਸਕਦਾ। ਇਹ ਉੱਥੇ ਮੈਂ ਮੌਕੇ 'ਤੇ ਜਾ ਕੇ ਹਦਾਇਤ ਵੀ ਕਰ ਆਇਆ ਜੀ, ਫੜੀ ਯੂਨੀਅਨ ਨੂੰ ਵੀ ਦੱਸਤਾ ਇਸ ਸੰਬੰਧੀ। ਅਤੇ ਜੇ ਇਹਦੇ ਤੋਂ ਉਹ ਵੱਧ ਓਵਰਚਾਰਜਿੰਗ ਠੇਕੇਦਾਰ ਵੱਲੋਂ ਕੀਤੀ ਜਾਵੇਗੀ ਤਾਂ ਉਹਦੇ ਅਗੇਂਸਟ ਫਿਰ ਐਕਸ਼ਨ ਲਿਆ ਜਾਏਗਾ।
ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਰੇਹੜੀ ਫੜੀ ਵਾਲਿਆਂ ਨੂੰ ਇਨਸਾਫ ਕਦ ਤੱਕ ਦਿਵਾਉਂਦਾ ਹੈ। Ludhiana ਤੋਂ ਰਾਹੁਲ ਅਰੋੜਾ ਦੇ ਨਾਲ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।